ਨੂੰ ਬੇਨਤੀ ਕਰਦਾ ਉਹ ਵੀ ਨਾਲ ਆ ਜਾਵੇ ਕਮੇਟੀ ਦੇ ਨਾਲ। ਸਾਡੇ ਐਮਐਲਏ ਸਾਹਿਬ ਇੱਕ ਯਾਦਗਾਰ ਤਸਵੀਰ ਕਰਾ ਰਹੇ ਹੈ। ਇੱਥੇ ਲੈਣਾ ਬਹੁਤ ਆਓ ਸਰ। ਨਾਓ ਨਾਓ ਯਾਦਗਾਰ ਤਸਵੀਰ ਇਹਨਾਂ ਨੌਜਵਾਨਾਂ ਦੇ ਨਾਲ ਗੋਰੇ।
ਅਗਲੀ ਕੁਸ਼ਤੀ ਲਈ ਸਾਹਿਲ ਚੰਡੀਗੜ੍ਹ ਤੇ ਕਪਤਾਨ ਹੰਸਾਲੀ, ਇਹ ਵੀ ਤਿਆਰੀ ਕਰ ਲਓ। ਸੋਨੂ ਘਨੌਰ ਤੇ ਨਾਲ ਰੇਨੂ ਪਟਿਆਲਾ, ਇਹ ਬੱਚੀਆਂ ਦੀ ਕੁਸ਼ਤੀ ਹੋਣੀ ਹੈ, ਇਹ ਵੀ ਬਿਲਕੁਲ ਤਿਆਰੀ ਰੱਖੋ। ਤੇ ਸਾਡੇ ਐਮਐਲਏ ਸਾਹਿਬ ਇੱਕ ਇਕੱਤੀ ਹਜ਼ਾਰ ਦੀ ਵੱਡੀ ਕੁਸ਼ਤੀ ਦੀ ਹੱਥ ਜੋੜੀ ਕਰਾ ਰਹੇ ਹੈ। ਬੜੀ ਸਿਆਸੀ ਜ਼ਿੰਦਗੀ ਜੋ ਸਮਾਂ ਕੱਢਿਆ ਤੇ ਸਾਡੇ ਅੱਜ ਬੁਰਜ ਦੇ ਇਸ ਪਾਵਨ ਪਵਿੱਤਰ ਛਿੰਝ ਕਮੇਟੀ ਬਾਬਾ ਬੋਲਾ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਪੁੱਜ ਕੇ ਮੱਲਾਂ ਨੂੰ ਆਸ਼ੀਰਵਾਦ ਦਿੱਤਾ ਸੀ। ਸਮੁੱਚੀ ਗ੍ਰਾਮ ਪੰਚਾਇਤ ਨਗਰ ਵੱਲੋਂ, ਸਾਰੇ ਇਲਾਕਾ ਨਿਵਾਸੀਆਂ ਵੱਲੋਂ ਸਾਡੇ ਹੈਪੀ ਐਮਐਲਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੰਮਾ ਸਮਾਂ ਹਾਜ਼ਰੀ ਵੀ ਭਰੀ ਹੈ ਤੇ ਲੰਮਾ ਸਮਾਂ ਅੱਜ ਇਹਨਾਂ ਕੁਸ਼ਤੀਆਂ ਦਾ ਨਜ਼ਾਰਾ ਵੀ ਤੱਕਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਈ ਰੈਫਰੀ ਸਾਹਿਬ, ਕੁਸ਼ਤੀਆਂ ਕਰਾਈ ਚਲੋ ਫਟਾਫਟ। ਲਓ ਉਧਰ ਭਾਰਤ ਕੇਸਰੀ ਮੱਲ ਪਰਮਿੰਦਰ ਡੋਮਛੜੀ, ਜਿਨ੍ਹਾਂ ਦਾ ਵੱਡਾ ਮਾਣ ਸਨਮਾਨ ਹੈ ਅੱਜ ਸਮੁੱਚੀ ਦੰਗਲ ਕਮੇਟੀ ਬੁਰਜ ਵੱਲੋਂ ਤੇ ਨਾਲ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਹਿੱਕ ਦੇ ਨਾਲ ਲਾ ਕੇ ਫੋਟੋ ਕਰਾ ਕੇ ਅੱਜ ਚਾਰ ਪੰਜ ਫੁੱਟਾ ਆ ਸੋਨੇ ਵਾਂਗੂ ਚਮਕਦਾ ਬੁਰਜ ਗੱਭਰੂ ਨਾਲ ਮੋਮੈਂਟੋ ਦੇ ਨਾਲ ਉਹਦਾ ਵੱਡਾ ਮਾਣ ਸਨਮਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੀ। ਭਾਰਤ ਕੇਸਰੀ ਮੱਲ ਪਰਮਿੰਦਰ ਡੋਮਛੜੀ ਦਾ ਤਹਿ ਦਿਲੋਂ ਧੰਨਵਾਦ ਕਰਦੇ। ਸਾਡੇ ਇਲਾਕੇ ਦਾ ਹੀਰਾ, ਭੁੱਲਰ ਪਰਿਵਾਰ ਦਾ ਬੇਟਾ ਸਰਦਾਰ ਨਿਰਮਲ ਸਿੰਘ ਜੀ ਭੁੱਲਰ, ਜਿਨ੍ਹਾਂ ਦੇ ਬੇਟੇ ਨੇ ਪੂਰੇ ਪੰਜਾਬ ਦੇ ਵਿੱਚ, ਮਹਾਰਾਸ਼ਟਰ, ਕੋਲਹਾਪੁਰ, ਅਮਰੀਕਾ ਦੇ ਵਿੱਚ ਜਾ ਕੇ ਵੀ ਕੁਸ਼ਤੀਆਂ ਲੜ ਕੇ ਬੱਲੇ ਬੱਲੇ ਕਰਾਈ। ਅੱਜ ਉਹਨਾਂ ਦਾ ਵੱਡਾ ਮਾਨ ਸਨਮਾਨ ਜਿਹੜਾ ਹੈ ਉਹ ਟਰੋਫੀ ਦੇ ਨਾਲ ਸਾਡੇ ਐਮਐਲਏ ਸਾਹਿਬ ਨਾਲ ਸਰਦਾਰ ਪਰਮਪ੍ਰੀਤ ਸਿੰਘ ਜੀ ਸਾਡੇ ਸਰਪੰਚ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਬੁਰਜ ਵਾਲਿਆਂ ਦਾ। ਅਮਨਪ੍ਰੀਤ ਸਿੰਘ ਜੀ ਸਰਪੰਚ ਸਾਹਿਬ, ਨਾਲ ਹੀ ਸਾਡੇ ਭਜਨ ਸਿੰਘ ਜੀ ਪ੍ਰਧਾਨ ਜੀ ਦਾ ਤੇ ਐਮਐਲਏ ਸਾਹਿਬ ਜੀ, ਜਿਨ੍ਹਾਂ ਵੱਲੋਂ ਵੱਡਾ ਮਾਣ ਅੱਜ ਪਰਮਿੰਦਰ ਡੋਮਛੜੀ ਪਹਿਲਵਾਨ ਦਾ ਕੀਤਾ, ਬਾਬਾ ਪੂਰਨ ਦਾਸ ਜੀ ਦਾ ਅਖਾੜਾ ਡੋਮਛੜੀ। ਨਾਲ ਹੀ ਕਹਿੰਦੇ ਨਾਲ ਹੀ ਸਾਡਾ ਕਲਤਾਰ ਡੋਮਛੜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇਹ ਵੱਡੇ ਮੱਲ ਹੋਏ ਆ। ਅਗਲੀਆਂ ਕੁਸ਼ਤੀਆਂ ਮੇਰੇ ਵੀਰ ਫਟਾਫਟ ਹੁਣ ਸਮਾਂ ਲਾ ਕੇ ਕਰਾਈ ਚੱਲਿਓ। ਸਾਹਿਲ ਚੰਡੀਗੜ੍ਹ ਤੇ ਕਪਤਾਨ ਹੰਸਾਲੀ, ਅਗਲੀ ਕੁਸ਼ਤੀ ਲਈ ਤਿਆਰੀ ਰੱਖੋ ਦੋਨੋਂ ਪਹਿਲਵਾਨ। ਕਰਾਓ ਜੀ ਇਹਨਾਂ ਮੱਲਾਂ ਦੀ ਇਹ ਵੀ ਕੁਸ਼ਤੀ ਸ਼ੁਰੂ ਕਰਾ ਦਿਓ।
ਸੋ ਹੁਣ ਸਾਡੇ ਖੇਡ ਮੇਲੇ ਦੀ ਜਿੰਦ ਜਾਨ, ਸਾਡੇ ਇਲਾਕੇ ਦਾ ਮਾਣ, ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਅੱਜ ਦੇ ਚੀਫ ਗੈਸਟ ਐਮ ਐਲ ਏ ਸਾਹਿਬ, ਉਹ ਵੀ ਆਪਣੇ
ਬਾਈ ਜਿਹੜੇ ਵੀਰ ਆ ਰਸਤੇ 'ਚ ਖੜ ਕੇ ਉਹਨਾਂ ਨੂੰ ਬੇਨਤੀ, ਥੋੜਾ ਥੋੜਾ ਪਿੱਛੇ ਹੋ ਜਾਓ ਮੇਰਾ ਭਰਾ।
ਉਹ ਵੀ ਆਪਣੇ ਖੰਡ ਮਿਸ਼ਰੀ ਮਿਲ ਕੇ ਮਿੱਠੇ ਬੋਲਾਂ ਦੇ ਨਾਲ ਸੰਗਤਾਂ ਦੇ ਨਾਲ ਸਾਂਝ ਪਾਉਣਗੇ ਸਾਡੇ ਐਮ ਐਲ ਏ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੁਰਜ ਤੇ ਵੱਖ-ਵੱਖ ਪਿੰਡਾਂ ਤੋਂ ਆਈ ਹੋਈ ਸਮੂਹ ਸੰਗਤ, ਸਾਡੇ ਬੁਰਜ ਪਿੰਡ ਦੀ ਸਮੂਹ ਸੰਗਤ, ਪਿੰਡ ਦੇ ਨੌਜਵਾਨ ਸਰਪੰਚ ਸਾਹਿਬ ਅਮਨ ਅਮਨ ਜੀ, ਪੂਰੀ ਨੌਜਵਾਨ ਪੰਚਾਇਤ, ਪਿੰਡ ਦੀ ਦੰਗਲ ਕਮੇਟੀ ਜਿਹੜੀ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ, ਸਾਡੇ ਇਲਾਕੇ ਦੀ ਸ਼ਾਨ, ਸਾਡੇ ਦੇਸ਼ ਦਾ ਮਾਣ, ਸਾਡੇ ਪਰਮਿੰਦਰ ਡੂਮਸੇ ਜੀ, ਵੱਡੇ ਬਾਈ ਜੀ, ਕੁਲਤਾਰ ਬਾਈ ਜੀ, ਜਿੰਨੇ ਵੀ ਸਾਰੇ ਸਾਡੇ ਸਾਥੀ ਇੱਥੇ ਪਹੁੰਚੇ ਆ, ਵੱਖ-ਵੱਖ ਪਿੰਡਾਂ ਤੋਂ ਪਹਿਲਵਾਨ ਆਏ ਨੇ, ਇਲਾਕਿਆਂ ਤੋਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਜੋਸ਼ ਜਿਹੜਾ ਪਹਿਲਵਾਨਾਂ ਵਾਲੇ ਪਾਸੇ ਲੱਗਿਆ ਹੋਇਆ, ਸੋ ਸਾਰੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ। ਮੈਂ ਸਿਰਫ ਇਹੀ ਬੇਨਤੀ ਕਰਨੀ ਚਾਹੂੰਗਾ ਕਿ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ, ਖੇਡਾਂ ਨੂੰ ਅੱਗੇ ਲੈ ਕੇ ਆਉਣ ਦੇ ਲਈ ਜੋ ਸਾਨੂੰ ਹੁਕਮ ਲਾਇਆ, ਪਿੰਡ ਨੇ ਜੋ ਹੁਕਮ ਲਾਇਆ, ਜਦੋਂ ਨੌਜਵਾਨ ਸਰਪੰਚ ਸਾਹਿਬ ਸਾਡੇ ਨਾਲ ਸ਼ਾਮਲ ਹੋਏ, ਮੈਨੂੰ ਕਹਿੰਦੇ ਬਾਈ ਜੀ ਇੱਕੋ ਡਿਮਾਂਡ ਆ ਸਾਡੀ। ਮੈਂ ਕਿਹਾ ਵੀ ਉਹ ਕੀ? ਕਹਿੰਦੇ ਪਿੰਡ ਨੂੰ ਗਰਾਊਂਡ ਚਾਹੀਦਾ। ਮੈਂ ਕਿਹਾ ਜੀ ਦਿੱਤਾ। ਐਦਾਂ ਹੋਇਆ ਜੀ। ਫਿਰ ਕਹਿੰਦੇ ਗਰਾਊਂਡ ਨੂੰ ਬਣਾਉਣਾ ਵੀ ਹੈ, ਥੋੜੇ ਪੈਸੇ ਵੀ ਚਾਹੀਦੇ ਆ। ਬਿਆਲੀ ਤਕਰੀਬਨ ਬਿਆਲੀ ਲੱਖ ਰੁਪਏ ਦੇ ਕਰੀਬ ਜਿਹੜਾ ਪਿੰਡ ਨੂੰ ਆਪਾਂ ਮਨਜ਼ੂਰ ਕਰ ਦਿੱਤਾ ਗਰਾਊਂਡ ਦੇ ਲਈ। ਹੋਰ ਵੀ ਪਿੰਡਾਂ ਦੇ ਲਈ ਮੈਂ ਬੇਨਤੀ ਕਰਦਾ, ਜਿੱਥੇ ਵੀ ਗਰਾਊਂਡਾਂ ਦੀ ਲੋੜ ਆ, ਖੇਡਾਂ ਦੀ ਲੋੜ ਆ, ਆਪਾਂ ਅੱਗੇ ਲੈ ਕੇ ਖੇਡਾਂ ਨੂੰ। ਦੇਖੋ ਸਮਾਂ ਲੱਗੂਗਾ, ਮੈਂ ਵੀ ਤੁਹਾਡੇ ਹੀ ਧੀ ਪੁੱਤ ਆ, ਮੇਰੇ ਮੇਰੇ ਮੈਂ ਵੀ ਹਾਂ, ਜੇ ਮੇਰੀ ਨੀਅਤ ਦੇ ਵਿੱਚ ਫਰਕ ਹੋਊਗਾ, ਨੀਤੀ 'ਚ ਫਰਕ ਹੋਊਗਾ ਤਾਂ ਤੁਸੀਂ ਦੱਸਿਓ। ਖੇਡਾਂ ਦੇ ਲਈ ਮੈਂ ਜੋ ਜਿੰਦ ਜਾਨ ਮੇਰੇ ਤੋਂ ਲੱਗੂਗੀ ਉਹ ਮੈਂ ਲਾਊਂਗਾ। ਸੋ ਖੇਡਾਂ ਨੂੰ ਪ੍ਰਫੁੱਲਤ ਕਰਾਂਗੇ। ਇਹਦੇ ਨਾਲ ਮੈਂ ਤੁਹਾਡੇ ਤੋਂ ਇੱਕ ਬੇਨਤੀ ਕਰਦਾ, ਅਰਦਾਸ ਕਰਦੇ ਕਰਨੇ ਆਪਾਂ ਸਾਰਿਆਂ ਨੇ, ਆਪਾਂ ਪੰਜਾਬ ਸਾਡਾ ਹੜ੍ਹਾਂ ਦੀ ਮਾਰ ਹੇਠ ਆਇਆ, ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਆਪਣੀ ਆਪਣੀ ਜਗ੍ਹਾ ਜਿੱਥੇ ਵੀ ਆਪਾਂ ਹੈਗੇ ਆ ਪੰਜਾਬ ਦੀ ਮਦਦ ਕਰੀਏ। ਮਿਸ਼ਨ ਚੜ੍ਹਦੀ ਕਲਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਲਾਂਚ ਕੀਤਾ। ਦਸ ਰੁਪਏ ਤੋਂ ਲੈ ਕੇ ਜਿੰਨਾ ਵੀ ਤੁਸੀਂ ਦਾਨ ਕਰਨਾ ਚਾਹੁੰਦੇ ਹੋ, ਤਿਲ ਫੁੱਲ ਸ਼ਰਧਾ ਮੁਤਾਬਕ ਆਪਾਂ ਜ਼ਰੂਰ ਦਾਨ ਕਰੀਏ। ਜੇ ਕੋਈ ਨਹੀਂ ਵੀ ਦਾਨ ਕਰ ਸਕਦਾ, ਉੱਥੇ ਨਹੀਂ ਵੀ ਜਾ ਸਕਦਾ, ਤਾਂ ਘੱਟੋ ਘੱਟ ਆਪਾਂ ਅਰਦਾਸ ਕਰੀਏ ਤਾਂ ਕਿ ਪੰਜਾਬ ਜਿਹੜਾ ਸਾਡਾ ਮੁੜ ਤੋਂ ਰੰਗਲਾ ਪੰਜਾਬ ਬਣੇ, ਅਸੀਂ ਲੀਹਾਂ ਤੇ ਲੈ ਕੇ ਚੱਲੀਏ, ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੀਏ। ਸੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਮੈਂ ਚਾਹੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਜਿੱਥੇ ਵੀ ਹੜ੍ਹ ਆਏ ਨੇ, ਜਿੱਥੇ ਵੀ ਦਿੱਕਤਾਂ ਆਈਆਂ ਨੇ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਜ਼ਰੂਰ ਜੈਕਾਰਾ ਛੱਡੀਏ। ਬੋਲੇ ਸੋ ਨਿਹਾਲ।
ਸੋ ਬਹੁਤ ਬਹੁਤ ਧੰਨਵਾਦ, ਖੁਸ਼ ਰਹੋ, ਤੰਦਰੁਸਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਰੀ
ਹੈਲੋ, ਬਾਬਾ ਜਸਵੀਰ ਸਿੰਘ ਜੀ ਹਰਗਣਾ ਵਾਲੇ ਮਹਾਂਪੁਰਸ਼, ਜੋ ਬਹੁਤ ਵਧੀਆ ਰਸ ਭਿੰਨਾ ਕੀਰਤਨ ਵੀ ਕਰਦੇ ਨੇ, ਉਹ ਕਿ ਸਮਾਜ ਸੇਵਕ ਨੇ, ਪੀਜੀਆਈ ਦੇ ਵਿੱਚ ਹਰ ਰੋਜ਼ ਇਹਨਾਂ ਦਾ ਲੰਗਰ ਵੀ ਜਾਂਦਾ ਹੈ। ਅੱਜ ਜਿਨ੍ਹਾਂ ਵੱਲੋਂ ਇਹ ਜੋ ਕਿ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਲੱਸੀ ਦਾ ਲੰਗਰ ਲਾਇਆ ਗਿਆ, ਬਾਬਾ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੇਟੀ ਤੋਂ ਖੁਸ਼ ਹੋ ਕੇ ਪੰਜ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਤੇ ਬਾਬਾ ਜਸਵੀਰ ਸਿੰਘ ਜੀ ਹਰਗਣ ਵਾਲੇ ਮਹਾਂਪੁਰਸ਼, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਵਾਹ ਵੀ ਵਾਹ।
ਬਈ ਜਤਨ ਮਾਮੂ ਕੋਲ ਸੋਨੂ ਰੌਣੀ ਕੁਸ਼ਤੀ ਹੋ ਗਈ। ਪ੍ਰਧਾਨ ਜੀ, ਕਰੋ ਕੁਸ਼ਤੀ ਸ਼ੁਰੂ। ਪਵਨ ਬਾਬਾ ਫਲਾਹੀ, ਤਰਨਵੀਰ ਆਲਮਗੀਰ, ਸੱਜਣ ਪਹਿਲਵਾਨ ਚੀਮਾ ਸਾਹਿਬ, ਸਾਮੂ ਪਹਿਲਵਾਨ ਰਗੜਾ, ਸਾਹਿਲ ਪਹਿਲਵਾਨ ਚਮੇਲਾ, ਸੁਲਤਾਨ ਪਹਿਲਵਾਨ ਰਾਮਸਾਰੀ, ਇਹ ਸਾਰੇ ਪਹਿਲਵਾਨ ਤਿਆਰ ਹੋ ਕੇ ਸਾਡੇ ਪਾਸ ਦੇ ਵਿੱਚ ਤਿਆਰ ਕਰੋ ਜੀ।
ਆਲੋ ਟੋਲੀ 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 ਵੀਰ ਟੋਲੀ ਟੋਲੀ। ਭਾਈ ਆਫਰ ਸੰਤ ਕਰਤਾਰ ਸਿੰਘ ਪਹਿਲਵਾਨ ਅਖਾੜਾ ਟੂਮਛੜੀ ਕੁਮਾਰ ਸਲਾਮੀ ਦੇ ਖਾੜੇ ਨੂੰ ਆਓ। ਆ ਰੁਸਤਮ ਤੇ ਪਰਮਿੰਦਰ ਟੂਮਛੜੀ ਦਾ ਵੱਡਾ ਬੇਟਾ ਏ, ਇੱਕ ਵਾਰ ਤਾੜੀਆਂ ਲਾਓ ਜ਼ੋਰਦਾਰ ਮਾਰ ਦੇ ਲਈ। ਤੇ ਅੱਜ ਜਿਹੜੀ ਕੁਸ਼ਤੀ ਹੋਣੀ ਸੀ ਇਸ ਵਾਰ ਵਾਸੀ, ਪਰ ਕਹਿੰਦੇ ਸੱਟ ਲੱਗੀ ਹੈ ਤੇ ਸੱਟ ਦੀ ਪਹਿਲਾਂ ਆਉਂਦਾ ਹੈ, ਤਾਂ ਜਿਹੜੀ ਕੁਸ਼ਤੀ ਨਹੀਂ ਹੋਈ। ਔਰ ਨਾਲ ਹੀ ਰੁਸਤਮ ਐਂਡ ਪਰਮਿੰਦਰ ਪਹਿਲਵਾਨ ਜੀ ਅਖਾੜਾ ਟੂਮਛੜੀ ਸਾਡੇ ਪਰ ਚੰਗੇ ਤੌਰ ਤੇ ਪੁੱਜਿਆ ਹੈ। ਬਹੁਤ ਬਹੁਤ ਧੰਨਵਾਦ ਕੁਸ਼ਤੀ ਕੀ ਜਵਾਬ ਹੈ। ਉਹ ਵੀ ਟੋਲੀ ਯਾਰ ਆਪ ਟੋਲੀ ਕੁਸ਼ਤੀ ਹੋਣੀ ਬਣਾ ਵੀਰ ਮਾੜਾ ਢੋਲੀਆਂ ਨੂੰ ਬਿਠਾਏ ਮੇਰਾ ਭਰਾ ਸਾਹਿਲ ਪਹਿਲਵਾਨ ਜੀ ਧੰਨਵਾਦ ਲੋਕ ਮਾੜਾ ਜਿਹਾ ਕਹਿਣਾ ਭਰਾ ਦੀ ਦੋਸਤ ਦੀ ਪਰਮਿੰਦਰ ਪਹਿਲਵਾਨ ਦੀ ਦੋਸਤ ਦੀ ਉਹ ਵੀਰ ਦਾ ਢੋਲ ਫੜ ਲਿਓ ਮੇਰਾ ਵੀਰ ਢੋਲੀਆਂ ਦਾ। ਅਸ਼ੋਕ ਮਾਸਟਰ ਜੋਸ਼ੀ, ਹਲੋ, ਆਪ ਵਾਲੀ ਕੁਸ਼ਤੀ ਦੀ ਬਰਾਬਰ ਹੋਈ ਹੈ। ਪਹਿਲਵਾਨ ਪਰਮਿੰਦਰ ਟੁੰਮੜੀ ਜਿਹਨਾਂ ਨੂੰ ਬੇਨਤੀ ਬਣਾ ਸੀ।
ਸਾਹਿਲ ਚੰਡੀਗੜ੍ਹ, ਕਪਤਾਨ ਹੰਸਾਲੀ।
ਬਾਬਾ ਜੀ, ਜਿਹੜੀਆਂ ਪਰਚੀਆਂ ਹੈਗੀਆਂ ਮੈਨੂੰ ਦੇ ਦਿਓ, ਕਿੰਨੀਆਂ ਕਰਕੇ ਪਰਚੀਆਂ, ਜਿਹੜੀਆਂ ਕੁਸ਼ਤੀ ਦੀਆਂ ਪਰਚੀਆਂ ਰਹਿੰਦੀਆਂ ਨੇ ਜੀ। ਆਹ ਕੁਸ਼ਤੀ ਇਕੱਤੀ ਹਜ਼ਾਰ ਦੀ ਸਾਢੇ ਦੀ।